ਅੱਛਾ ਬੱਚੇ, ਤੁਸੀਂ ਆਪਦਾ ਨਾਮ ਦੱਸੋ ਪਹਿਲਾਂ।
ਮੈਂ ਗੁਰਨੂਰ ਕੌਰ, ਸਰਕਾਰੀ Primary Smart School Liddran ਦੀ ਵਿਦਿਆਰਥਣ ਹਾਂ।
ਅੱਛਾ ਬੱਚੇ, ਮੰਨ ਲਓ ਹਨਾ, ਆਪਣੇ ਅੱਜ ਕੱਲ੍ਹ ਸਾਰੇ ਬੱਚੇ ਕਿਸੇ ਨਾ ਕਿਸੇ ਸਾਧਨ ਰਾਹੀਂ ਆਉਂਦੇ ਆ, ਕੋਈ ਆਟੋ ਤੇ ਜਾਂ ਕਿਵੇਂ ਹਨਾ।
ਹਾਂਜੀ।
ਤਾਂ ਤੁਸੀਂ ਮੈਨੂੰ ਨਾ ਇੱਕ ਸਮਝਦਾਰ ਮਾਂ ਅਤੇ ਇੱਕ ਬੇਸਮਝ ਮਾਂ ਦੀ ਗੱਲ ਦੱਸੋ।
ਜੀ, ਪਹਿਲਾਂ ਅਸੀਂ ਤੁਹਾਨੂੰ ਸਮਝਦਾਰ ਮਾਂ ਦੀ ਗੱਲ ਦੱਸਦੇ ਹਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਮਾਂ ਨਾ ਰਸੋਈ 'ਚ ਖਾਣਾ ਬਣਾ ਰਹੀ ਹੁੰਦੀ ਹੈ ਤੇ ਉਦੋਂ 6:30 ਹੀ ਵੱਜੇ ਹੁੰਦੇ ਨੇ ਤੇ ਆਟੋ ਵਾਲਾ ਭਾਈ ਬਾਹਰੇ ਆ ਜਾਂਦਾ, ਜਿਹੜਾ ਬੱਚਿਆਂ ਨੂੰ ਲੈ ਕੇ ਜਾਂਦਾ ਹੁੰਦਾ ਹੈ ਜੀ। ਤੇ ਫਿਰ ਉਹ ਜਾਂਦੀ ਹੈ ਬਾਹਰੇ ਵੀ ਮੈਂ ਬੱਚਿਆਂ ਨੂੰ ਛੱਡ ਆਉਂਗੀ, ਵੀ ਉਹੀ ਆ ਆਟੋ ਵਾਲਾ ਭਾਈ। ਤੇ ਜਦੋਂ ਜਾਂਦੀ ਆ, ਉਹ ਦੇਖਦੀ ਆ ਕਿ ਆਟੋ ਵਾਲਾ ਭਾਈ ਤਾਂ ਅੱਜ ਕੋਈ ਹੋਰ ਹੀ ਆਇਆ ਗਾ। ਤਾਂ ਉਹ ਤੋਂ ਸਵਾਲ ਪੁੱਛਦੀ ਆ ਵੀ ਤੁਸੀਂ ਕੌਣ ਹੋ, ਵੀ ਆਟੋ ਵਾਲਾ ਭਾਈ ਤਾਂ ਕੋਈ ਹੋਰ ਆਉਂਦਾ ਹੁੰਦਾ ਹੈਗਾ। ਤਾਂ ਉਹ ਕਹਿ ਦਿੰਦਾ ਵੀ ਉਹ ਕੰਮ ਤੇ ਗਿਆ ਗਾ, ਮਤਲਬ ਉਹਨੂੰ ਕਿਤੇ ਕੰਮ ਪੈ ਗਿਆ ਤੇ ਅੱਜ ਮੈਂ ਆਇਆ ਗਾ। ਫਿਰ ਜੀ ਉਹ ਕਹਿ ਦਿੰਦੀ ਆ ਵੀ ਮੈਂ ਆਪਦੇ ਬੱਚਿਆਂ ਨੂੰ ਤਿਆਰ ਕਰਕੇ ਭੇਜਦੀ ਆ, ਪਰ ਉਹਦੇ ਬੱਚੇ ਤਾਂ ਤਿਆਰ ਹੀ ਹੁੰਦੇ ਨੇ। ਤੇ ਫਿਰ ਉਹ ਅੰਦਰ ਜਾ ਕੇ ਕਹਿੰਦੀ ਆ ਗੀ, ਅੰਦਰ ਜਾ ਕੇ ਨਾ ਆਟੋ ਵਾਲੇ ਭਾਈ ਨੂੰ ਫੋਨ ਲਾ ਕੇ ਪੁੱਛਦੀ ਹੈਗੀ ਵੀ ਅੱਜ ਤੁਸੀਂ ਆਉਣਾ ਨਹੀਂ? ਉਹ ਕਹਿੰਦੇ ਨਾ ਜੀ ਆਵਾਂਗਾ, ਵੀ ਮੈਂ 10-15 ਮਿੰਟ ਤੱਕ ਪਹੁੰਚ ਜੂੰਗਾ। ਤੇ ਫਿਰ ਉਹ ਕਹਿ ਦਿੰਦੀ ਹੈ ਠੀਕ ਹੈ। ਫਿਰ ਜੀ ਉਹਨਾਂ ਦੇ ਘਰੇ ਨਾ CCTV ਕੈਮਰੇ ਲੱਗੇ ਹੁੰਦੇ ਨੇ, ਉਹ CCTV camera ਰਾਹੀਂ ਦੇਖਦੀ ਹੈਗੀ ਵੀ ਉਹ ਆਟੋ ਵਾਲਾ ਭਾਈ ਤਾਂ ਜੀ ਥੋੜ੍ਹਾ ਕੁ ਟਾਈਮ ਰੁਕ ਕੇ ਵੀ ਜਦੋਂ ਨਹੀਂ ਭੇਜਦੀ ਬੱਚਿਆਂ ਨੂੰ ਤਾਂ ਉਹ ਵਗ ਜਾਂਦਾ। ਤੇ ਜੀ ਫਿਰ ਉਹਨੂੰ ਸਮਝ ਆ ਗਿਆ ਉਹ ਮਾਂ ਨੂੰ ਵੀ ਹਨਾ ਇਹ ਤਾਂ ਕਿਡਨੈਪਰ ਸੀਗਾ। ਜੇ ਉਹ ਐਵੇਂ ਹੀ ਆਪਣੇ ਬੱਚਿਆਂ ਨੂੰ ਬਿਨਾਂ ਦੇਖੇ ਭੇਜ ਦਿੰਦੀ ਤਾਂ ਉਹਦੇ ਬੱਚੇ ਹੁਣ ਕਿਡਨੈਪ ਹੋ ਗਏ ਹੁੰਦੇ।
ਅੱਛਾ, ਤੁਸੀਂ ਕੀ ਸੁਨੇਹਾ ਦੋਗੇ ਸਾਰਿਆਂ ਨੂੰ?
ਵੀ ਅਸੀਂ ਇਹੀ ਸੁਨੇਹਾ ਦੇਵਾਂਗੇ, ਕੁਝ ਮਾਵਾਂ ਸਮਝਦਾਰ ਹੁੰਦੀਆਂ ਨੇ ਤੇ ਕੁਝ ਆਪਣੇ ਬੱਚਿਆਂ ਤੇ ਖਿਆਲ ਨਹੀਂ ਰੱਖਦੀਆਂ ਹੁੰਦੀਆਂ। ਸਾਰੀਆਂ ਮਾਵਾਂ, ਮਾਂ-ਬਾਪ ਸਾਰੇ ਆਪਣੇ ਬੱਚਿਆਂ ਦਾ ਖਿਆਲ ਰੱਖਣ। ਤੇ ਜੇ ਹੁਣ ਸਾਰੇ ਹੀ ਬੱਚੇ ਕੋਈ ਨਾ ਕੋਈ ਸਾਧਨਾਂ ਤੇ ਜਾਂਦੇ ਆ, ਪ੍ਰਾਈਵੇਟ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ, ਤੇ ਜੀ ਆਪਾਂ ਨੂੰ ਪਹਿਲਾਂ ਆਪਣੇ ਬੱਚਿਆਂ ਨੂੰ ਚੜ੍ਹਾ ਕੇ ਆਉਣਾ ਚਾਹੀਦਾ, ਲੈ ਕੇ ਵੀ ਆਉਣਾ ਚਾਹੀਦਾ। ਜੇ ਕਦੇ ਬੱਚੇ ਲੇਟ ਹੋਣ ਤਾਂ ਆਪ ਨੂੰ ਟੀਚਰ ਨੂੰ ਫੋਨ ਕਰਨਾ ਚਾਹੀਦਾ, ਆਟੋ ਵਾਲੇ ਭਾਈ ਨੂੰ ਫੋਨ ਕਰਨਾ ਚਾਹੀਦਾ। ਮੈਂ ਤੁਹਾਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਆਪਣੇ ਬੱਚਿਆਂ ਲਈ 2-2 ਮਿੰਟ ਜ਼ਰੂਰ ਕੱਢੋ ਤੇ ਜੇ ਕੋਈ ਹੋਰ ਆਪਣੇ ਬੱਚਿਆਂ ਨੂੰ ਕਿਸੇ ਹੋਰ ਭਾਈ ਨਾਲ ਨਾ ਭੇਜੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਅੱਗੇ ਜ਼ਰੂਰ ਭੇਜਿਓ। ਧੰਨਵਾਦ ਜੀ।